ਸ਼ਬਦ ਹੈ ਰੂਹ ਦੀ ਖੁਰਾਕ, ਮਾਂ ਸ਼ਬਦ ਹੈ ਰੂਹ ਦੀ ਖੁਰਾਕ, ਇਹੀ ਬੋਲ ਹੈ ਸਭ ਤੋਂ ਪਾਕ, ਇਹੀ ਬੋਲ ਹੈ ਸਭ ਤੋਂ ਪਾਕ। ਪਹਿਲੀ ਵਾਰ ਜਦ ਮੈਂ ਮਾਂ ਸੀ ਬੋਲਿਆ, ਪਹਿਲੀ ਵਾਰ ਜਦ ਮੈਂ ਮਾਂ ਸੀ ਬੋਲਿਆ, ਆਪਣੇ ਭਾਗਾਂ ਦਾ ਆਪੇ ਬੂਹਾ ਸੀ ਖੋਲਿਆ, ਆਪਣੇ ਭਾਗਾਂ ਦਾ ਆਪੇ ਬੂਹਾ ਸੀ ਖੋਲਿਆ। ਮਮਤਾ ਭਰੀ ਨਜ਼ਰ ਨਾਲ ਜਦ ਉਹ ਦੇਖੇ, ਮਮਤਾ ਭਰੀ ਨਜ਼ਰ ਨਾਲ ਜਦ ਉਹ ਦੇਖੇ, ਦੀਦਾਰੇ ਕਾਦਰ ਦੇ ਮੈਨੂੰ ਤਾਂ ਪੈਣ ਭੁਲੇਖੇ, ਦੀਦਾਰੇ ਕਾਦਰ ਦੇ ਮੈਨੂੰ ਤਾਂ ਪੈਣ ਭੁਲੇਖੇ। ਆਪਣੀ ਘਾੜਤ ਤੋਂ ਤਾਂ ਖੁਦ ਹੈਰਾਨ ਹੋਵੇਗਾ ਖਾਲਕ, ਆਪਣੀ ਘਾੜਤ ਤੋਂ ਤਾਂ ਖੁਦ ਹੈਰਾਨ ਹੋਵੇਗਾ ਖਾਲਕ। ਇਸ ਦੀ ਕੁੱਖੋਂ ਹੀ ਜਨਮ ਲੈ ਕੇ ਆਉਂਦਾ ਹੈ ਆਪ ਮਾਲਕ, ਇਸ ਦੀ ਕੁੱਖੋਂ ਹੀ ਜਨਮ ਲੈ ਕੇ ਆਉਂਦਾ ਹੈ ਆਪ ਮਾਲਕ। ਅੰਬੜੀ ਤੋਂ ਵੱਡਾ ਕੋਈ ਹੋਰ ਨਾ ਵਲੀ, ਅੰਬੜੀ ਤੋਂ ਵੱਡਾ ਕੋਈ ਹੋਰ ਨਾ ਵਲੀ, ਜਿਸ ਦੇ ਲਾਡ ਪਿਆਰ ਵਿੱਚ ਇਹ ਜਿੰਦ ਹੈ ਪਲੀ, ਜਿਸ ਦੇ ਲਾਡ ਪਿਆਰ ਵਿੱਚ ਇਹ ਜਿੰਦ ਹੈ ਪਲੀ। ਹਰ ਸਾਹ ਨਾਲ ਦਿੰਦੀ ਹੈ ਬੱਚਿਆਂ ਨੂੰ ਅਸੀਸ, ਹਰ ਸਾਹ ਨਾਲ ਦਿੰਦੀ ਹੈ ਬੱਚਿਆਂ ਨੂੰ ਅਸੀਸ। ਬੇਬੇ ਦੇ ਦੁਲਾ- ਦੁਲਾਰ ਦੀ ਭਲਾ ਕੌਣ ਕਰ ਸਕਦਾ ਹੈ ਰੀਸ, ਬੇਬੇ ਦੇ ਦੁਲਾਰ ਦੀ ਭਲਾ ਕੌਣ ਕਰ ਸਕਦਾ ਹੈ ਰੀਸ। ਮਾਏ ਮੇਰੀਏ ਤੇਰੇ ਨਾਲ ਹੀ ਘਰ ਲੱਗਦਾ ਹੈ ਜੰਨਤ, ਮਾਏ ਮੇਰੀਏ ਤੇਰੇ ਨਾਲ ਹੀ ਘਰ ਲੱਗਦਾ ਹੈ ਜੰਨਤ। ਜਵਾਕਾਂ ਦੇ ਚਿਹਰਿਆਂ ਤੇ ਤੂੰ ਲਿਆ ਦਿੰਦੀ ਹੈ ਰੰਗਤ, ਜਵਾਕਾਂ ਦੇ ਚਿਹਰਿਆਂ ਤੇ ਤੂੰ ਲਿਆ ਦਿੰਦੀ ਹੈ ਰੰਗਤ। ਜਸੀ ਕਰਦੀ ਹੈ ਦਿਲੋਂ ਦੁਆਵਾਂ, ਜਸਿਤ ਕਰਦੀ ਹੈ ਦਿਲੋਂ ਦੁਆਵਾਂ। ਮੌਲਾ ਸਭ ਨੂੰ ਦੇਵੀਂ ਇਹ ਠੰਡੀਆਂ ਛਾਵਾਂ, ਮੌਲਾ ਸਭ ਨੂੰ ਦੇਵੀਂ ਇਹ ਠੰਡੀਆਂ ਛਾਵਾਂ।